ਜਿਹੜੇ ਜਿਹੜੇ ਕਰ ਰਹੇ ਹੋਗੇ ਨੈਸ਼ਨਲ Highway ਤੇ ਨਾ ਕਰੋ, ਆਪਾਂ ਸਾਈਡ ਤੇ
ਹਾਂ। ਨਹੀਂ ਜੀ ਨਹੀਂ ਸਰ, ਜਾਦੂ ਵੀਰੇ ਲਿਆਓ, ਅਸੀਂ ਛੱਡਾਂਗੇ।
ਕਰਨਾ ਤੁਹਾਡਾ ਹੱਕ ਹੈਗਾ।
ਹੱਕ ਹੈ, ਧੱਕਾ ਹੋਇਆ।
Highway ਤੁਸੀਂ ਜਾਮ ਨਹੀਂ ਕਰੋਗੇ ਆਪ।
ਅਸੀਂ ਕਰਾਂਗੇ ਹਾਂ।
ਯਾਰ ਸੁਣੋ ਮੇਰੀ ਗੱਲ।
ਉਹ ਕਰਾ ਦੇਣਗੇ, ਨਹੀਂ ਕਰਾਓ ਜੀ, ਅਸੀਂ ਉੱਠ ਖੜਾਂਗੇ।
ਕਰਨੀ ਹੈ ਤਰੀਕੇ ਨਾਲ ਕਰਾਂਗੇ।
ਹਾਂ, ਐ ਨਹੀਂ ਹੋਣੀ ਜੀ।
ਪਰ ਇਹ ਨਹੀਂ ਹੈ ਵੀ ਤੁਸੀਂ ਨੈਸ਼ਨਲ highway jam ਕਰੋਗੇ, ਨੈਸ਼ਨਲ highway jam ਨਹੀਂ ਕਰੋਗੇ।
ਸਰ ਅਸੀਂ ਕਰਾਂਗੇ ਜੀ, ਸਾਡੇ ਤੇ ਪਰਚਾ ਦਿਓ, ਅਸੀਂ ਜੇਲ੍ਹ ਜਾਵਾਂਗੇ।
ਯਾਰ ਜੀ ਸੱਦ ਕੇ ਦੇਵਾਂਗੇ, ਪਰਚਾ ਵੀ ਹੋਊਗਾ।
ਦੋ ਬਈ ਦੋ ਦੋ
ਫਿਰ ਪਰਚਾ ਵੀ ਹੋਊਗਾ, ਜੇ ਨੈਸ਼ਨਲ highway jam ਕਰੋਗੇ ਫਿਰ ਪਰਚਾ ਵੀ ਦੇਖੋ
ਹੋ ਜਾਣ ਦੋ ਜੀ, ਹੋ ਜਾਣ ਦੋ। ਦੁਨੀਆ ਆ ਰਹੀ ਪਿੰਡਾਂ 'ਚ ਉੱਠ ਉੱਠ ਕੇ ਹਾਂ।
ਲਿਆਓ। ਅਸੀਂ ਜਾਂਦੇ ਹਾਂ।
ਵੀਰੇ ਲਿਆਓ ਲਿਆਓ, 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 ਕਰਨੈਲ ਵੀਰ।
ਕੋਈ ਗੱਲ ਨਹੀਂ, ਮੈਂ ਕਿਹਾ ਹੋ ਜਾਊਗਾ, ਹੋ ਜਾਊਗਾ ਜੀ। ਉਹਨਾਂ ਨੂੰ ਧੱਕੇ ਨਾਲ ਚੱਕ ਕੇ ਲੈ ਕੇ ਗਏ ਨੇ ਜੀ, ਧੱਕੇ ਨਾਲ।
ਜਿੱਤੀ ਵੀ ਸਰਕਾਰ ਨੂੰ ਹਰਾ
ਤੇ ਜਿੱਥੇ ਇਹਨਾਂ ਨੂੰ ਪਤਾ ਸੀ ਵੀ ਕਲੀਅਰ ਕੱਟ akali dal ਜਿੱਤੂਗਾ, ਉਹ ਵਾੜਾ ਉਹ ਉਹ ਬਲਾਕ ਸੰਮਤੀਆਂ ਦੀਆਂ ਕਾਊਂਟਿੰਗ ਇਹਨਾਂ ਨੇ ਸ਼ੁਰੂ ਨਹੀਂ ਕੀਤੀਆਂ। ਹੁਣ ਪਤਾ ਸੀ ਵੀ ਤੇਜਿੰਦਰ ਸਿੰਘ ਜਿੱਤ ਰਿਹਾ ਤੇ ਇਸ ਲਈ ਯਾਦਵਿੰਦਰ ਸਿੰਘ ਜਾਦੂ ਨੂੰ ਉਹ ਘੜੀਸ ਕੇ ਚੱਕ ਕੇ ਲੈ ਗਏ ਨੇ। ਤੁਹਾਨੂੰ ਪਤਾ, ਤੁਸੀਂ ਵੀਡੀਓ ਵੀ ਦੇਖੀਆਂ ਨੇ, ਪ੍ਰਿੰਟ ਮੀਡੀਆ ਤੇ ਚੱਲ ਵੀ ਰਹੀਆਂ ਨੇ। ਹੁਣ ਆਇਆ, ਹੁਣ ਸੌਂਦ ਨੇ ਜਿੰਨੇ ਕੁ ਕੰਮ ਕੀਤੇ ਨੇ, ਉਹਨੂੰ ਪਤਾ ਉਹਨੇ ਕਿੰਨੇ ਕੁ ਕੰਮ ਕੀਤੇ ਨੇ। ਉਹਦੇ ਧੱਕੇ, ਉਹ ਹੁਣ ਧੱਕੇਸ਼ਾਹੀ ਨਾਲ ਸਾਰੇ ਆਪਣੇ ਰਿਜ਼ਲਟ ਸਹੀ ਕਰਨੇ ਚਾਹੁੰਦਾ। ਇਹ ਕੁਝ ਹੋਣਾ ਨਹੀਂ। ਧਰਨਾ ਉਦੋਂ ਚੱਕਿਆ ਜਾਊ ਜਾਂ ਜਾਦੂ ਉਰੇ ਆਊਗਾ।
ਵੀ ਜਾਦੂ ਨੂੰ ਚੱਕਣਾ, ਉਹਦੇ ਤੇ ਬਾਏ ਨੇਮ ਪਰਚਾ ਦੇਣਾ। ਸਾਨੂੰ ਅੱਧਾ ਘੰਟਾ ਪਹਿਲਾਂ ਸਾਡੇ ਵੀਰ ਜਿਉਂਦੇ ਰਹਿਣ, ਤੁਹਾਡੇ ਡਿਪਾਰਟਮੈਂਟ ਦੇ ਤੁਹਾਡੇ ਡਿਪਾਰਟਮੈਂਟ ਦੇ ਵੀਰ ਸਾਡੇ ਮੁਲਾਜ਼ਮ ਜਿਉਂਦੇ ਰਹਿਣ, ਜਿਨ੍ਹਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਆ। ਠੀਕ ਹੈ ਜੀ।
ਮੈਂ ਸਾਡਾ ਤੁਹਾਡਾ ਬਹੁਤ ਵਧੀਆ ਸਹਿਚਾਰ ਹੈ ਜੀ। ਆਪਾਂ
ਨਹੀਂ ਕਦੇ ਵੀ ਸਰ, ਆਪਾਂ ਤੋਂ
ਅਸੀਂ ਤੁਹਾਡੇ ਨਾਲ ਹਮੇਸ਼ਾ ਬਿਜ਼ਨਸ ਬਿਜ਼ਨਸ ਕੇ ਚੱਲਦੇ ਹਾਂ, ਪਰ ਇੰਨੀ ਜਾਸਤ ਨਾ ਕਰੋ, ਇੰਨਾ ਧੱਕਾ ਤੁਸੀਂ ਆਪ ਅੱਜ ਹਿਊਮਨ ਬੀਇੰਗ
ਸ਼ਰੇਆਮ ਵੀ ਲਾਈਟ ਬੰਦ ਲਾਠੀ ਚਾਰਜ
ਅਸੀਂ ਜੇ
ਇੰਨਾ ਧੱਕਾ ਚੰਗਾ ਨਹੀਂ।
ਮੈਡਮ, ਤੁਸੀਂ ਜਾਦੂ ਨੂੰ ਲਿਆਓ, ਅਸੀਂ ਉੱਥੇ ਨਹੀਂ ਲਿਆਂਦੇ।
ਸਾਡੇ ਕੋਲੇ ਕੰਪਲੇਂਟ ਆਊਗੀ ਤਾਂ we are supposed to act. ਤੁਹਾਨੂੰ ਪਤਾ ਹੈ ਨਾ, there is a code of conduct in place.
ਇਹ ਇਸ ਲਈ ਸਰਕਾਰਾਂ
ਜਾਦੂ ਨੇ ਕੀ ਕ੍ਰਾਈਮ ਕਰਾਇਆ ਜਿਹੜਾ ਉਹਦੇ ਤੇ ਐਕਟ ਲਾਤਾ ਤੁਸੀਂ? ਸਾਡੇ ਤੇ ਵੀ ਲਾ ਦਿਓ, ਉਹਦੇ ਵਾਲਾ ਹੀ ਐਕਟ ਸਾਡੇ ਤੇ ਲਾ ਦਿਓ, ਆਹ ਵੀ ਲਾ ਦਿਓ ਜੀ, ਜਿਹੜਾ ਤੁਸੀਂ ਉਹਨੂੰ ਚੱਕਿਆ।
ਨਹੀਂ ਮੋਨੂੰ ਕੋਈ
Received a complaint. ਮੈਂ ਤੁਹਾਨੂੰ ਕੀ ਕਿਹਾ?
ਫਿਰ ਚੱਕਿਆ ਕਿਉਂ?
ਕੰਪਲੇਂਟ ਮੈਮ।
ਜਾਦੂ ਚੱਕਿਆ ਕਿਉਂ?
ਕੰਪਲੇਂਟ ਲਿਆਓ, ਖਰਚੋ, ਕੰਪਲੇਂਟ ਮੰਗਾਓ।
ਉਹ ਤੁਸੀਂ ਜਾਦੂ ਚੱਕਿਆ ਕਿਉਂ?
ਕੰਪਲੇਂਟ ਵੀ ਤੁਹਾਡੇ ਕੋਲ
ਚੱਕਿਆ ਕਿਉਂ ਜੀ?
ਜੇ ਕੰਪਲੇਂਟ ਸੀ ਗੱਲੀ।
ਕੀ ਕੰਪਲੇਂਟ ਸੀ?
ਆਪਾਂ ਕਿ ਇੰਨੇ ਜਲਦੀ ਆਪਾਂ ਇੱਕਦਮ ਐਕਸ਼ਨ ਲੈਂਦੇ ਹਾਂ ਅੱਗੇ ਕੰਪਲੇਂਟਾਂ ਦੇ ਪੰਦਰਾਂ ਪੰਦਰਾਂ ਵੀਹ ਦਿਨ ਪਈ ਰਹਿੰਦੀ ਕੰਪਲੇਂਟਸ।
ਤੁਹਾਨੂੰ ਪ- ਨਹੀਂ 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 ਨਹੀਂ।
ਹਾਂਜੀ ਵੀਰ ਜੀ।
ਇਹ ਇਹੀ ਗੱਲ ਆਪਾਂ ਸਾਈਡ ਤੇ ਹੋ ਕੇ ਕਰ ਲਈ।
ਆਪਾਂ ਪ੍ਰਧਾਨ ਜੀ
ਉਹ ਅਸੀਂ ਨਾ ਤੁਹਾਡੇ ਤੁਸੀਂ ਸਾਡੇ ਸਤਿਕਾਰਯੋਗ ਹੋ, ਤੁਹਾਡੇ ਛੋਟੇ ਭਾਈ ਆ ਅਸੀਂ।
ਅਸੀਂ ਵੀ ਤੁਹਾਡੇ ਨਾਲ ਆ।
ਮੇਰੀ ਸੁਣ ਤਾਂ ਗੱਲ ਹੈ, ਪਰ ਇੰਨੀ ਜਾਸਤੀ ਬਹੁਤ ਮਾੜੀ ਗੱਲ।
ਚੱਲ ਆਪਾਂ ਗੱਲ ਕਰ ਲਈਏ।
ਕੀ ਗੱਲ ਹੈ ਗੱਲ ਆ ਯਾਰ, ਅਸੀਂ ਹਰੇ, ਅਸੀਂ ਦੋ ਹਜ਼ਾਰ ਬਾਈ ਚ ਹਰੇ ਆ, ਅਸੀਂ ਛੜੇ ਮਿੱਤੇ ਹਰ ਮਸਲਾ ਮੈਡਮ ਦੋ ਹਜ਼ਾਰ ਬਾਈ ਕਰਦੇ ਆ, ਦੋ ਹਜ਼ਾਰ ਬਾਈ ਅਸੀਂ ਹਰੇ ਆ, ਚੁੱਪ ਕਰਕੇ ਆ ਗਈ ਕਿ ਨਹੀਂ? ਸਾਡੇ ਕੋਲ ਤਿੰਨ ਸੀਟਾਂ ਸੀਗੀਆਂ, ਅਸੀਂ ਕੋਈ ਕੁਝ ਕੀਤਾ? ਅਸੀਂ ਉਦੋਂ ਸੱਠ ਹਜ਼ਾਰ ਪੰਜਾਹ ਹਜ਼ਾਰ ਵੋਟ ਹਾਰ ਕੇ ਆਏ ਆ।
ਤੁਸੀਂ ਮੈਨੂੰ ਇੱਕ ਗੱਲ ਦੱਸੋ।
ਕੋਈ ਅਸੀਂ ਕੋਈ ਗਿਲਾ ਸ਼ਿਕਵਾ ਕੀਤਾ? ਕੋਈ ਅਸੀਂ ਕੁਝ ਉਸ ਰਾਹ ਚ ਕੀਤਾ? ਦੱਸੋ ਜੀ ਮੈਨੂੰ, ਇਹ ਕਿੱਡੀ ਕੁ ਵਧੀਆ ਗੱਲ ਹੈ ਜੀ? ਲੋਕ ਤਾਂ ਸਾਡਾ
ਛੋਟੇ ਵੀਰ, ਮੈਨੂੰ ਇੱਕ ਚੀਜ਼ ਇਹ ਦੱਸੋ, ਤੁਸੀਂ ਜੇ ਦੇਖੋ ਤੁਹਾਡੀ ਨਿਗਾਹ ਦੇ ਵਿੱਚ ਤੁਸੀਂ ਸਹੀ ਹੋ, ਪਰ ਤੁਸੀਂ ਆਹ ਕ੍ਰੀਏਟ ਕਰਕੇ ਇੱਕ ਪਨਿਸ਼ੇਬਲ ਆਫੈਂਸ ਦੇ ਭਾਗੀਦਾਰ ਬਣ ਰਹੇ ਹੋ।
ਭੈਣੇ, ਮੇਰੀ
ਠੀਕ ਹੈ, ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਤੁਹਾਡੇ ਦੱਸਣ ਮੁਤਾਬਕ, ਤੁਹਾਡੇ ਦੱਸ ਜੋ ਤੁਸੀਂ ਕਹਿ ਰਹੇ ਹੋ ਮੈਨੂੰ ਸਹੀ ਮੰਨ ਰਹੀ ਹਾਂ, ਤੁਸੀਂ ਡੀਸੀ ਸਾਹਿਬ ਨੂੰ ਰੈਪਰੈਜ਼ੈਂਟੇਸ਼ਨ ਪਹੁੰਚਾ ਚੁੱਕੇ ਹੋ, ਤੁਸੀਂ ਇਲੈਕਸ਼ਨ ਕਮਿਸ਼ਨ ਕੋਲੇ ਵੀ ਪਹੁੰਚਾ ਚੁੱਕੇ ਹੋ, ਫਿਰ ਤੁਹਾਨੂੰ ਉਹਦੇ ਤੇ ਫੇਥ ਰੱਖਣਾ ਚਾਹੀਦਾ ਨਾ।
ਸਾਨੂੰ ਹੋ ਗਈ, ਸਾਨੂੰ ਹੋ ਗਈ।
ਫਿਰ ਤੁਸੀਂ ਪਬਲਿਕ ਨੂੰ ਕਿਉਂ ਹਰਾਸ ਕਰ ਰਹੇ ਹੋ? ਇਹਨਾਂ ਨੇ ਕਿਸੇ ਕੋਈ ਐਂਬੂਲੈਂਸ 'ਚ ਹੋਊਗਾ, ਕਿਸੇ ਦਾ ਬੱਚਾ ਬਿਮਾਰ ਹੋਊਗਾ, ਰਾਤ ਦਾ ਟਾਈਮ ਹੈ, ਧੁੰਦ ਦੇ ਵਿੱਚ ਤੁਸੀਂ ਕਿਉਂ ਲੋਕਾਂ ਨੂੰ Then have ਦੇਖੋ, ਤੁਸੀਂ ਆਪ ਹੀ ਮੰਨਦੇ ਹੋ ਕਿ ਅਸੀਂ ਫੇਅਰ ਰਹੇ ਹਾਂ, ਫਿਰ ਸਿਸਟਮ ਤੇ ਫੇਥ ਰੱਖੋ ਨਾ।
ਫਿਰ ਸੁਣੋ ਗੱਲ, ਫਿਰ ਸੁਣੋ। ਹਾਈ ਕੋਰਟ ਦੇ ਵਕੀਲ ਹੋ, ਕਰ ਲਓ।
ਕੋਈ ਗੱਲ ਨਹੀਂ, ਮੈਂ ਗੱਲ ਤੁਹਾਡੇ ਨਾਲ ਕਰ ਰਹੀ ਹਾਂ, ਤੁਸੀਂ ਪੜ੍ਹੇ ਲਿਖੇ ਹੋ, ਸਮਝਦਾਰ ਹੋ।
ਆ ਤੁਸੀਂ ਕਰ ਲਓ ਗੱਲ।
ਫਿਰ ਤੁਸੀਂ ਫੇਥ ਰੱਖੋ।
ਹਾਈ ਕੋਰਟ ਦੇ ਵਕੀਲ।
ਨਹੀਂ ਕਰ
ਮੈਂ ਤੁਹਾਨੂੰ ਇਹ ਕਹਿ ਰਹੀ ਹਾਂ,
ਸੁਣੋ ਮੇਰੀ ਗੱਲ, ਰੋਸ਼ਾ ਜੀ, ਸੁਣੋ ਮੇਰੀ ਗੱਲ।
ਤੁਸੀਂ ਜਦੋਂ
ਜਿਹੜੀ ਤੁਸੀਂ ਗੱਲ ਕਰਨੀ ਆ, ਆਪਾਂ ਯਾਰ ਸਾਈਡ ਤੇ ਖੜ ਕੇ ਕਰਦੇ। ਤੁਸੀਂ ਆਮ ਪਬਲਿਕ ਨੂੰ ਕਿਉਂ ਔਖਾ ਕਰ ਰਹੇ ਹੋ? ਨੈਸ਼ਨਲ ਬ੍ਰਦਰ, ਨੈਸ਼ਨਲ ਹਾਈਵੇ ਹੈ ਯਾਰ, ਗੱਲ ਨੂੰ ਸਮਝੋ।
ਇੱਧਰ ਆਇਓ।
ਤੁਹਾਡਾ ਇੱਕ ਰਾਈਟ ਹੁਆ ਰਾਈਟ ਹੈਗਾ ਪ੍ਰੋਟੈਸਟ ਕਰਨ ਦਾ, ਪਰ ਯਾਰ ਨੈਸ਼ਨਲ ਹਾਈਵੇ ਨਹੀਂ ਬਲੌਕ ਕਰ ਸਕਦੇ।
ਤੁਹਾਡੇ ਤੁਹਾਡੇ ਤੋਂ ਕਦੇ ਵੀ ਕਿਤੇ ਬਾਹਰ ਹੋ ਕੇ ਚੱਲੇ ਨਹੀਂ।
ਯਾਰ ਬਾਹਰ ਹੀ ਹੋ ਯਾਰ, ਇਹ ਬਾਹਰ ਹੀ ਹੈ, ਹੋਰ ਕੀ ਹੈ? ਤੈਨੂੰ ਇੰਨਾ ਕਹੀ ਜਾਂਦੇ ਹੈਗੇ।
ਇੱਕ ਚੀਜ਼ ਦੱਸੋ।
ਓ ਯਾਰ
ਹਾਈਵੇ ਬੰਦ ਹੋਣ ਦਾ ਵੀ ਪ੍ਰੈਸ਼ਰ ਸ਼ੁਰੂ ਹੋ ਜਾਣਾ ਬੰਦ ਹੈ, ਖੁੱਲਾ ਆ।
ਓ ਯਾਰ, ਇਹ ਬ੍ਰਦਰ ਤੁਹਾਡਾ ਹੀ ਯਾਰ, ਤੁਸੀਂ
ਪਲੀਜ਼ ਪਲੀਜ਼।
ਵੀਰੇ ਯਾਰ, ਕਿਹਨੇ ਕਰਾਇਆ? ਰਾਓ ਸਾਹਿਬ, ਤੁਹਾਡੇ ਨਾਲ ਵੀ ਗੱਲ ਹੋਈ ਹੈ। ਅਸੀਂ ਕੀ ਕਹਿੰਦੇ ਸੀ ਤੁਹਾਨੂੰ ਕਿ ਅਸੀਂ ਕੁਝ ਵੀ ਗਲਤ ਨਹੀਂ ਕਰਨਾ ਚਾਹੁੰਦੇ।
ਅਸੀਂ ਤੁਹਾਨੂੰ ਕੀਤਾ ਤੇ ਇੱਕ ਮਿੰਟ ਆਪਾਂ ਸਾਈਡ ਤੇ ਕੋਈ ਗੱਲ ਕਰ ਲੈਂਦੇ ਆ, ਉਹ ਤੋਂ ਬਾਅਦ ਜਿਵੇਂ ਤੁਸੀਂ ਕਹੋਗੇ ਆਪਾਂ ਕਰ ਲੈਂਦੇ ਆ।
ਯਾਰ ਇੰਨੀ ਜਾਤੀ ਯਾਰ, ਯਾਰ ਮਾੜੀ ਮੋਟੀ
ਆਪਾਂ ਭੱਜਣ ਲੱਗੇ ਆ।
ਇਹ ਬੈਠੇ ਰਹਿੰਦੇ ਨੇ, ਮੈਂ ਸਾਈਡ ਤੇ ਗੱਲ ਕਰ ਲੈਂਦਾ।
ਯਾਰ ਇਹਨਾਂ ਨੂੰ ਵੀ ਕਿਉਂ
ਵੀਰੇ ਨਹੀਂ ਯਾਰ,
ਨੈਸ਼ਨਲ ਹਾਈਵੇ ਬੰਦ ਕੀਤਾ
ਤੂੰ ਮੰਨ ਲੈ ਗੱਲ, ਜੇ ਤੁਸੀਂ ਜੇ ਤੁਹਾਡੀ ਨਾ ਨਿਬੜੀ ਫਿਰ ਤੁਸੀਂ ਜਿਹੜਾ ਕੋਈ ਗੱਲ ਕਰ ਲਓ
ਯਾਰ, ਨੈਸ਼ਨਲ ਹਾਈਵੇ
ਕੋਈ ਗੱਲ ਵੀ ਆ ਕਰਿਓ ਸਰ।
ਗੱਲ ਵੀ ਕਰ ਲੈਂਦੇ ਹੈਗੇ, ਮੇਰੇ ਗੱਲ ਨੈਸ਼ਨਲ ਹਾਈਵੇ ਥੋੜੀ ਕਿਤੇ ਚੱਲ ਜਾਣਾ।
ਇੱਕ ਮਿੰਟ ਜੀ, ਕਰ ਲਓ ਗੱਲ। ਸਰ, ਰਿਕੁਐਸਟ ਹੈ, ਗੱਲ ਕਰੋ ਇੱਕ ਵਾਰ।
ਓ ਯਾਰ
ਕਰ ਲਓ ਜੀ, ਕਰ ਲਓ।
ਜਿਹੜੇ ਜਿਹੜੇ ਕਰ ਰਹੇ ਹੋਗੇ ਨੈਸ਼ਨਲ ਹਾਈਵੇ ਤੇ ਨਾ ਕਰੋ, ਆਪਾਂ ਸਾਈਡ
ਹਾਂ। ਨਹੀਂ ਜੀ ਨਹੀਂ ਸਰ, ਜਾਦੂਗਰ ਨੇ ਲਿਆਓ, ਅਸੀਂ ਛੱਡਾਂਗੇ।
ਕਰਨਾ ਤੁਹਾਡਾ ਹੱਕ ਹੈਗਾ।
ਹੱਕ ਹੈ, ਧੱਕਾ ਹੋਇਆ।
ਹਾਈਵੇ ਤੁਸੀਂ ਜਾਮ ਨਹੀਂ ਕਰੋਗੇ ਆਮ
ਅਸੀਂ ਕਰਾਂਗੇ ਹਾਂ।
ਯਾਰ ਸੁਣੋ ਮੇਰੀ ਗੱਲ।
ਉਹ ਕਰਾ ਦੇਣਗੇ। ਨਹੀਂ ਕਰਾਓ ਜੀ, ਅਸੀਂ ਉੱਠ ਖੜਾਂਗੇ।
ਕਰਨੀ ਹੈ ਤਰੀਕੇ ਨਾਲ ਕਰਾਂਗੇ।
ਹਾਂ, ਐ ਨਹੀਂ ਹੋਣੀ ਜੀ।
ਪਰ ਇਹ ਨਹੀਂ ਹੈ ਵੀ ਤੁਸੀਂ ਨੈਸ਼ਨਲ highway jam ਕਰੋਗੇ, ਨੈਸ਼ਨਲ highway jam ਨਹੀਂ ਕਰੋਗੇ।
ਸਰ ਅਸੀਂ ਕਰਾਂਗੇ ਜੀ, ਸਾਡੇ ਤੇ ਪਰਚਾ ਦਿਓ, ਅਸੀਂ ਜੇਲ੍ਹ ਜਾਵਾਂਗੇ।
ਯਾਰ ਜੀ ਸੱਦ ਕੇ ਦੇਵਾਂਗੇ, ਪਰਚਾ ਵੀ ਹੋਊਗਾ।
ਦੋ ਬਈ ਦੋ ਦੋ
ਫਿਰ ਪਰਚਾ ਵੀ ਹੋਊਗਾ, ਜੇ ਨੈਸ਼ਨਲ highway jam ਕਰੋਗੇ ਫਿਰ ਪਰਚਾ ਵੀ
ਹੋ ਜਾਣ ਦੋ ਜੀ, ਹੋ ਜਾਣ ਦੋ। ਦੁਨੀਆ ਵਾਰੀ ਪਿੰਡਾਂ 'ਚ ਉੱਠ ਉੱਠ ਕੇ ਲਿਆਓ ਵੀਰੇ, ਲਿਆਓ ਲਿਆਓ।
ਕੋਈ ਗੱਲ ਨਹੀਂ, ਮੈਂ ਕਿਹਾ ਹੋ ਜੂਗਾ, ਹੋ ਜੂਗਾ।
ਬਾਲ ਸਾਹਿਬ
ਧੱਕੇ ਨਾਲ ਚੱਕ ਕੇ ਲੈ ਕੇ ਗਏ ਜੀ, ਧੱਕੇ ਨਾਲ।
ਜਿੱਤੀ ਵੀ ਸਰਕਾਰ ਨੂੰ
ਤੇ ਜਿੱਥੇ ਇਹਨਾਂ ਨੂੰ ਪਤਾ ਸੀ ਵੀ ਕਲੀਅਰ ਕੱਟ akali dal ਜਿੱਤੂਗਾ, ਉਹ ਵਾੜਾ ਉਹ ਉਹ ਬਲਾਕ ਸੰਮਤੀਆਂ ਦੀਆਂ ਕਾਊਂਟਿੰਗ ਇਹਨਾਂ ਨੇ ਸ਼ੁਰੂ ਨਹੀਂ ਕੀਤੀਆਂ।
ਹੁਣ ਪਤਾ ਸੀ ਵੀ ਤੇਜਿੰਦਰ ਸਿੰਘ ਜਿੱਤ ਰਿਹਾ ਤੇ ਇਸ ਲਈ ਯਾਦਵਿੰਦਰ ਸਿੰਘ ਜਾਦੂ ਨੂੰ ਉਹ ਘੜੀਸ ਕੇ ਚੱਕ ਕੇ ਲੈ ਗਏ ਨੇ। ਤੁਹਾਨੂੰ ਪਤਾ, ਤੁਸੀਂ ਵੀਡੀਓ ਵੀ ਦੇਖੀ ਨੇ, ਪ੍ਰਿੰਟ ਮੀਡੀਆ ਤੇ ਚੱਲ ਵੀ ਰਹੀਆਂ ਨੇ। ਹੁਣ ਆਇਆ, ਹੁਣ ਸੌਂਦ ਨੇ ਜਿੰਨੇ ਕੁ ਕੰਮ ਕੀਤੇ ਨੇ, ਉਹਨੂੰ ਪਤਾ ਉਹਨੇ ਕਿੰਨੇ ਕੁ ਕੰਮ ਕੀਤੇ ਨੇ। ਉਹਦੇ ਧੱਕੇ, ਉਹ ਹੁਣ ਧੱਕੇਸ਼ਾਹੀ ਨਾਲ ਸਾਰੇ ਆਪਣੇ ਰਿਜ਼ਲਟ ਸਹੀ ਕਰਨੇ ਚਾਹੁੰਦਾ। ਇਹ ਕੁਝ ਹੋਣਾ ਨਹੀਂ। ਧਰਨਾ ਉਦੋਂ ਚੱਕਿਆ ਜਾਊ ਜਾਂ ਜਾਦੂ ਉਰੇ ਆਊਗਾ।
ਨਹੀਂ ਵੀਰੇ,
ਉਹਦੇ ਤੇ ਬਾਏ ਨੇਮ ਪਰਚਾ ਦੇਣਾ। ਸਾਨੂੰ ਅੱਧਾ ਘੰਟਾ ਪਹਿਲਾਂ ਸਾਡੇ ਵੀਰ ਜਿਉਂਦੇ ਰਹਿਣ ਤੁਹਾਡੇ ਡਿਪਾਰਟਮੈਂਟ ਦੇ ਤੁਹਾਡੇ ਡਿਪਾਰਟਮੈਂਟ ਦੇ ਵੀਰ ਸਾਡੇ ਮੁਲਾਜ਼ਮ ਜਿਉਂਦੇ ਰਹਿਣ, ਜਿਨ੍ਹਾਂ ਨੇ ਸਾਨੂੰ ਇਨਫੋਰਮੇਸ਼ਨ ਦਿੱਤੀ ਆ।
ਹਾਂ, ਠੀਕ ਹੈ ਜੀ, ਗੱਲ ਸੁਣੋ।
ਮੈਂ ਸਾਡਾ ਤੁਹਾਡਾ ਬਹੁਤ ਵਧੀਆ ਚਹਿਚਾਰ ਹੈ ਜੀ, ਇਹ
ਨਹੀਂ, ਕਦੇ ਵੀ ਸਰ ਆਪਾਂ ਤੋਂ
ਅਸੀਂ ਤੁਹਾਡੇ ਨਾਲ ਹਮੇਸ਼ਾ ਬਿਜਮਾ ਬਿਜਮਾ ਕੇ ਚੱਲਦੇ ਹਾਂ, ਪਰ ਇੰਨੀ ਜਾਸਤ ਨਾ ਕਰੋ, ਇੰਨਾ ਧੱਕਾ ਤੁਸੀਂ ਆਪ ਅੱਜ ਹਿਊਮਨ ਬੀਇੰਗ
ਸ਼ਰੇਆਮ ਵੀ ਲਾਈਟ ਬੰਦ ਲਾਠੀ ਚਾਰਜ ਹੋਣਾ।
ਸਾਡੇ ਅਸੀਂ ਜੇ
ਇੰਨਾ ਧੱਕਾ ਚੰਗਾ ਨਹੀਂ।
ਮੈਡਮ, ਤੁਸੀਂ ਜਾਦੂ ਨੂੰ ਲਿਆਓ, ਅਸੀਂ ਉੱਥੇ ਨਹੀਂ ਲਿਆਂਦੇ।
ਸਾਡੇ ਕੋਲੇ ਤਾਂ we are supposed to act. ਤੁਹਾਨੂੰ ਪਤਾ ਹੈ ਨਾ, there is a code of conduct in place.
ਇਹ ਇਸ ਲਈ ਸਰਕਾਰਾਂ
ਜਾਦੂ ਨੇ ਕੀ ਕ੍ਰਾਈਮ ਕਰਾਇਆ ਜਿਹੜਾ ਉਹਦੇ ਤੇ ਐਕਟ ਲਾਤਾ ਤੁਸੀਂ? ਸਾਡੇ ਤੇ ਵੀ ਲਾ ਦਿਓ, ਉਹਦੇ ਵਾਲਾ ਹੀ ਐਕਟ ਸਾਡੇ ਤੇ ਲਾ ਦਿਓ, ਆਹ ਵੀ ਲਾ ਦਿਓ ਜੀ, ਜਿਹੜਾ ਤੁਸੀਂ ਉਹਨੂੰ ਚੱਕਿਆ।
ਨਹੀਂ, ਮੋਨੂੰ ਕੋਈ
Received a complaint. ਮੈਂ ਤੁਹਾਨੂੰ ਕੀ ਕਿਹਾ?
ਫਿਰ ਚੱਕਿਆ ਕਿਉਂ?
ਕੰਪਲੇਂਟ ਮੈਮ।
ਜਾਦੂ ਚੱਕਿਆ ਕਿਉਂ?
ਕੰਪਲੇਂਟ ਲਿਆਓ, ਖਰਚੋ, ਕੰਪਲੇਂਟ ਮੰਗਾਓ।
ਉਹ ਤੁਸੀਂ ਜਾਦੂ ਚੱਕਿਆ ਕਿਉਂ?
ਕੰਪਲੇਂਟ ਵੀ ਤੁਹਾਡੇ ਕੋਲ
ਚੱਕਿਆ ਕਿਉਂ ਜੀ?
ਜੇ ਕੰਪਲੇਂਟ ਸੀ ਗੱਲ ਆਪਾਂ ਕਿ ਇੰਨੇ ਜਲਦੀ ਆਪਾਂ ਇੱਕਦਮ ਐਕਸ਼ਨ ਲੈਂਦੇ ਹਾਂ।
ਕੀ ਕੰਪਲੇਂਟ ਸੀ?
ਅੱਗੇ ਕੰਪਲੇਂਟਾਂ ਦੇ ਪੰਦਰਾਂ ਪੰਦਰਾਂ ਵੀਹ ਦਿਨ ਪਏ ਰਹਿੰਦੇ ਕੰਪਲੇਂਟਸ।
ਤੁਹਾਨੂੰ ਪ- ਨਹੀਂ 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 ਨਹੀਂ।
ਹਾਂਜੀ ਵੀਰ ਜੀ।
ਇਹ ਇਹੀ ਗੱਲ ਆਪਾਂ ਸਾਈਡ ਤੇ ਹੋ ਕੇ ਕਰ ਲਈ।
ਆਪਾਂ ਪ੍ਰਧਾਨ ਜੀ
ਉਹ ਅਸੀਂ ਨਾ ਤੁਹਾਡੇ, ਤੁਸੀਂ ਸਾਡੇ ਸਤਿਕਾਰਯੋਗ ਹੋ, ਤੁਹਾਡੇ ਛੋਟੇ ਭਾਈ ਆ ਅਸੀਂ। ਮੇਰੀ ਸੁਣ ਤਾਂ ਗੱਲ ਹੈ, ਪਰ ਇੰਨੀ ਜਾਸਤੀ ਬਹੁਤ ਮਾੜੀ ਗੱਲ। ਕੀ ਗੱਲ ਹੈ ਗੱਲ ਆ ਯਾਰ, ਅਸੀਂ ਹਰੇ, ਅਸੀਂ ਦੋ ਹਜ਼ਾਰ ਬਾਈ ਚ ਹਰੇ ਆ। ਅਸੀਂ ਛੜੇ ਮਿੱਤੇ ਹਰ ਮਸਾ ਮੈਡਮ ਦੋ ਹਜ਼ਾਰ ਬਾਈ ਕਰਦੇ ਆ, ਦੋ ਹਜ਼ਾਰ ਬਾਈ ਅਸੀਂ ਹਰੇ ਆ, ਚੁੱਪ ਕਰਕੇ ਆ ਗਈ ਕਿ ਨਹੀਂ? ਸਾਡੇ ਕੋਲ ਤਿੰਨ ਸੀਟਾਂ ਸੀਗੀਆਂ, ਅਸੀਂ ਕੋਈ ਕੁਝ ਕੀਤਾ? ਅਸੀਂ ਉਦੋਂ ਸੱਠ ਹਜ਼ਾਰ ਪੰਜਾਹ ਹਜ਼ਾਰ ਵੋਟ ਹਾਰ ਕੇ ਆਏ ਆ।
ਤੁਸੀਂ ਮੈਨੂੰ ਇੱਕ ਗੱਲ
ਕੋਈ ਅਸੀਂ ਕੋਈ ਗਿਲਾ ਸ਼ਿਕਵਾ ਕੀਤਾ? ਕੋਈ ਅਸੀਂ ਕੁਝ ਉਸੇ ਰਾਹ ਚ ਕੀਤਾ? ਸਹੀ ਮੈਨੂੰ ਇਹ ਕਿੱਡੀ ਕੁ ਵਧੀਆ ਗੱਲ ਹੈ ਜੀ, ਲੋਕ ਤਾਂ ਸਾਡਾ
ਛੋਟੇ ਵੀਰ, ਮੈਨੂੰ ਇੱਕ ਚੀਜ਼ ਇਹ ਦੱਸੋ, ਤੁਸੀਂ ਜੇ ਦੇਖੋ ਤੁਹਾਡੀ ਨਿਗਾਹ ਦੇ ਵਿੱਚ ਤੁਸੀਂ ਸਹੀ ਹੋ, ਪਰ ਤੁਸੀਂ ਆਹ ਕ੍ਰੀਏਟ ਕਰਕੇ ਇੱਕ ਪਨਿਸ਼ੇਬਲ ਆਫੈਂਸ ਦੇ ਭਾਗੀਦਾਰ ਬਣ ਰਹੇ ਹੋ।
ਭੈਣੇ ਮੇਰੀ
ਠੀਕ ਹੈ, ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਤੁਹਾਡੇ ਦੱਸਣ ਮੁਤਾਬਕ, ਤੁਹਾਡੇ ਦੱਸ ਜੋ ਤੁਸੀਂ ਕਹਿ ਰਹੇ ਹੋ ਮੈਨੂੰ ਸਹੀ ਮੰਨ ਰਹੀ ਹਾਂ, ਤੁਸੀਂ ਡੀਸੀ ਸਾਹਿਬ ਨੂੰ ਰੈਪਰੈਜ਼ੈਂਟੇਸ਼ਨ ਪਹੁੰਚਾ ਚੁੱਕੇ ਹੋ, ਤੁਸੀਂ ਇਲੈਕਸ਼ਨ ਕਮਿਸ਼ਨ ਕੋਲੇ ਵੀ ਪਹੁੰਚਾ ਚੁੱਕੇ ਹੋ, ਫਿਰ ਤੁਹਾਨੂੰ ਉਹਦੇ ਤੇ ਫੇਥ ਰੱਖਣਾ ਚਾਹੀਦਾ ਨਾ।
ਸਾਨੂੰ ਹੋ ਗਈ, ਸਾਨੂੰ ਹੋ ਗਈ।
ਫਿਰ ਤੁਸੀਂ ਪਬਲਿਕ ਨੂੰ ਕਿਉਂ ਹਰਾਸ ਕਰ ਰਹੇ ਹੋ? ਇਹਨਾਂ ਨੇ ਕਿਸੇ ਕੋਈ ਐਂਬੂਲੈਂਸ 'ਚ ਹੋਊਗਾ, ਕਿਸੇ ਦਾ ਬੱਚਾ ਬਿਮਾਰ ਹੋਊਗਾ, ਰਾਤ ਦਾ ਟਾਈਮ ਹੈ, ਧੁੰਦ ਦੇ ਵਿੱਚ ਤੁਸੀਂ ਕਿਉਂ ਲੋਕਾਂ ਨੂੰ Then have- ਦੇਖੋ, ਤੁਸੀਂ ਆਪ ਹੀ ਮੰਨਦੇ ਹੋ ਕਿ ਅਸੀਂ ਫੇਅਰ ਰਹੇ ਹਾਂ, ਫਿਰ ਸਿਸਟਮ ਤੇ ਫੇਥ ਰੱਖੋ ਨਾ।
ਮੇਰੀ ਸੁਣੋ ਗੱਲ, ਮੇਰੀ ਸੁਣੋ। ਹਾਈ ਕੋਰਟ ਦੇ ਵਕੀਲ ਹੋ, ਕਰ ਲਓ।
ਕੋਈ ਗੱਲ ਨਹੀਂ, ਮੈਂ ਗੱਲ ਤੁਹਾਡੇ ਨਾਲ ਕਰ ਰਹੀ ਹਾਂ, ਤੁਸੀਂ ਪੜ੍ਹੇ ਲਿਖੇ ਹੋ, ਸਮਝਦਾਰ ਹੋ।
ਆ ਤੁਸੀਂ ਕਰ ਲਓ ਗੱਲ।
ਫਿਰ ਤੁਸੀਂ ਫੇਥ ਰੱਖੋ।
ਹਾਈ ਕੋਰਟ ਦੇ ਵਕੀਲ ਹੋ।
ਨਹੀਂ ਕਰ
ਮੈਂ ਤੁਹਾਨੂੰ ਇਹ ਕਹਿ ਰਹੀ ਹਾਂ,
ਸੁਣੋ ਮੇਰੀ ਗੱਲ, ਰੋਸ਼ਾ ਜੀ, ਸੁਣੋ ਮੇਰੀ ਗੱਲ।
ਤੁਸੀਂ ਜਦੋਂ
ਜਿਹੜੀ ਤੁਸੀਂ ਗੱਲ ਕਰਨੀ ਆ, ਆਪਾਂ ਯਾਰ ਸਾਈਡ ਤੇ ਖੜ ਕੇ ਕਰ ਸਕਦੇ। ਤੁਸੀਂ ਆਮ ਪਬਲਿਕ ਨੂੰ ਕਿਉਂ ਔਖਾ ਕਰ ਰਹੇ ਹੋ? ਨੈਸ਼ਨਲ ਬ੍ਰਦਰ, ਨੈਸ਼ਨਲ Highway ਹੈ ਯਾਰ, ਗੱਲ ਨੂੰ ਸਮਝੋ।
ਇੱਧਰ ਆਇਓ।
ਥੋੜਾ ਸਾਈਡ
ਤੁਹਾਡਾ ਇੱਕ ਰਾਈਟ ਰਾਈਟ ਹੈਗਾ ਪ੍ਰੋਟੈਸਟ ਕਰਨ ਦਾ, ਪਰ ਯਾਰ ਨੈਸ਼ਨਲ Highway ਨਹੀਂ ਬਲੌਕ ਕਰ ਸਕਦੇ।
ਤੁਹਾਡੇ ਤੁਹਾਡੇ ਤੋਂ ਕਦੇ ਵੀ ਕਿਤੇ ਬਾਹਰ ਹੋ ਕੇ ਚੱਲੇ ਸੀ।
ਯਾਰ ਬਾਹਰ ਹੀ ਹੋ ਯਾਰ, ਇਹ ਬਾਹਰ ਹੀ ਆ, ਹੋਰ ਕੀ ਹੈ? ਤੈਨੂੰ ਇੰਨਾ ਕਹੀ ਜਾਂਦੇ ਹੈਗੇ।
ਇੱਕ ਚੀਜ਼ ਦੱਸੋ।
ਓ ਯਾਰ
Highway ਬੰਦ ਹੋਣ ਦਾ ਵੀ ਪ੍ਰੈਸ਼ਰ ਸ਼ੁਰੂ ਹੋ ਜਾਣਾ ਕਿ ਬੰਦ ਹੈ, ਖੁੱਲ੍ਹਾ ਆ।
ਓ ਯਾਰ। ਇਹ ਬ੍ਰਦਰ ਤੁਹਾਡਾ ਹੀ ਯਾਰ, ਤੁਸੀਂ ਬੈਠੇ
ਪਲੀਜ਼ ਪਲੀਜ਼।
ਵੀਰੇ ਯਾਰ, ਕਿਹਨੇ ਕਰਾਇਆ?
ਰਾਓ ਸਾਹਿਬ, ਤੁਹਾਡੇ ਨਾਲ ਵੀ ਗੱਲ ਹੋਈ ਹੈ। ਅਸੀਂ ਕੀ ਕਹਿੰਦੇ ਸੀ ਤੁਹਾਨੂੰ ਕਿ ਅਸੀਂ ਕੁਝ ਵੀ ਗਲਤ ਨਹੀਂ ਕਰਨਾ ਚਾਹੁੰਦੇ।
ਅਸੀਂ ਤੁਹਾਨੂੰ ਕ- ਕੀਤਾ।
ਯਾਰ, ਇੰਨੀ ਜਾਸਤੀ ਯਾਰ, ਯਾਰ ਮਾੜੀ ਮੋਟੀ
ਤੇ ਇੱਕ ਮਿੰਟ ਆਪਾਂ ਸਾਈਡ ਤੇ ਕੋਈ ਗੱਲ ਕਰ ਲੈਂਦੇ ਆ, ਉਹ ਤੋਂ ਬਾਅਦ ਜਿਵੇਂ ਤੁਸੀਂ ਕਹੋਗੇ ਆਪਾਂ ਕਰ ਲੈਂਦੇ ਆ। ਆਪਾਂ ਭੱਜਣ ਲੱਗੇ ਆ।
ਇਹ ਬੈਠੇ ਰਹਿੰਦੇ ਨੇ, ਮੈਂ ਸਾਈਡ ਤੇ ਗੱਲ ਕਰ ਲੈਂਦਾ।
ਯਾਰ, ਇਹਨਾਂ ਨੂੰ ਵੀ ਕਿਉਂ
ਵੀਰੇ, ਨਹੀਂ ਯਾਰ।
ਨੈਸ਼ਨਲ Highway ਬੰਦ ਕੀਤਾ।
ਤੂੰ ਮੰਨ ਲੈ ਗੱਲ ਤੇ ਤੁਸੀਂ ਜੇ ਤੁਹਾਡੀ ਨਾ ਨਿਬੜੀ, ਫਿਰ ਤੁਸੀਂ ਜਿਹੜਾ ਕੋਈ ਗੱਲ ਕਰ ਲਓ
ਯਾਰ, ਨੈਸ਼ਨਲ Highway.
ਓਏ ਗੱਲ ਵੀ ਆ ਕਰਿਓ ਸਰ।
ਗੱਲ ਵੀ ਕਰ ਲੈਂਦੇ ਕਿ ਮੇਰੇ ਨਾਲ ਨੈਸ਼ਨਲ Highway ਥੋੜੀ।
ਇੱਕ ਮਿੰਟ ਜੀ।
ਕਰ ਲਓ ਗੱਲ।
ਸਰ, ਰਿਕੁਐਸਟ ਹੈ, ਗੱਲ ਕਰੋ ਇੱਕ ਵਾਰ।
ਓ ਯਾਰ।
ਕਰ ਲਓ ਜੀ, ਕਰ ਲਓ।